ਆ ਚੱਕਿਆ ਨਾ, ਇਹ ਅਗਵਾਈ ਕਰਦਾ ਸਾਡੀ, ਨਾ ਕਿ ਅਗਵਾਈ ਕਰਦੇ ਆ ਇਹ ਜਿਹੜੇ ਸਾਨੂੰ ਕਹਿੰਦੇ ਗਦਾਰ, ਹੁੱਲੜਬਾਜ਼।
ਸਾਰੇ ਜਵਾਨਾਂ ਨੂੰ ਬੇਨਤੀ ਆ ਯਾਰ, ਲੜਨ ਵਾਲਿਆਂ ਨੂੰ, ਇਹਨਾਂ ਪਿੱਛੇ ਨਾ ਮਰੋ ਯਾਰ। ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰ ਇਹ ਖੜੇ।
ਦੋ ਸ਼ਹੀਦ ਹੋ ਗਏ?
ਹਾਂ ਜੀ।
ਅੱਛਾ, ਤੇ ਆਪਣੇ ਮੁੰਡੇ ਚੱਕ ਕੇ ਵੀ ਲੈ ਗਏ ਉਹ? ਕਿੰਨੇ ਕਾ?
ਤੁਰਦਾ ਜਿਹੜਾ ਬਾਈ ਦੀਪ ਵਾਲੇ ਗੁਰੂਆਂ ਦੀਆਂ ਗੱਲਾਂ ਸੀਗੀਆਂ, ਉਹਨਾਂ ਦੇ ਤੁਰਦੇ ਆ ਅਸੀਂ।
ਇਹ ਫਾਇਰਿੰਗ ਕੀਤੀ ਹੈ ਬਾਈ? ਦੂਰ 200। ਤੇ ਨੌਜਵਾਨ ਕਿੰਨੇ ਮਰ ਗਏ ਬਾਈ ਆਪਣੇ ਉਰੇ? ਤਿੰਨ ਮਰ ਗਏ?
ਛੇ ਬੰਦੇ ਚੱਕ ਲਏ ਜੀ,
ਦੋ ਸ਼ਹੀਦ ਹੋ ਗਏ ਜੀ।
ਹਜੇ ਸਾਨੂੰ ਗਿਣਤੀ ਪੱਕੀ ਨਹੀਂ ਪਤਾ ਕਿਉਂਕਿ ਅਸੀਂ ਮੂਹਰੇ ਸੀਗੇ।
ਅੱਛਾ, ਦੋ ਸ਼ਹੀਦ ਹੋ ਗਏ।
ਹਾਂ ਜੀ।
ਅੱਛਾ, ਤੇ ਆਪਣੇ ਮੁੰਡੇ ਚੱਕ ਕੇ ਵੀ ਲੈ ਗਏ ਉਹ? ਕਿੰਨੇ ਕਾ?
ਆ ਕੇ ਉਹਨਾਂ ਦੇ ਚਮਚੇ ਸਾਨੂੰ ਪਤਾ ਕੀ ਕਹਿੰਦੇ ਆ? ਤੁਸੀਂ ਗਦਾਰ ਹੋ, ਤੁਸੀਂ ਖਾਲਿਸਤਾਨ, ਅਸੀਂ ਖਾਲਿਸਤਾਨ ਦਾ ਪੱਖ ਲੈਂਦੇ ਆ ਬਈ, ਅਸੀਂ ਖਾਲਿਸਤਾਨ ਬਣਾਉਣ ਦੇ ਹੱਕ 'ਚ।
ਉਹ ਕਹਿੰਦੇ ਨੇ ਆ ਕੇ?
ਨਾ, ਉਹ ਨਹੀਂ ਕਹਿੰਦੇ ਬਾਈ, ਆਪਦੇ ਆਗੂ ਕਹਿੰਦੇ ਆ।
ਆਪਣੇ ਵਾਲੇ।
ਬਾਈ ਨੇ ਕਿਹਾ ਨਾ ਅਸੀਂ ਖਾਲਿਸਤਾਨ ਦੇ ਪੱਖ 'ਚ, ਅਸੀਂ ਹੈਗੇ ਆ ਸਾਰੇ ਆ, ਪਰ ਉਹਦਾ ਵੀ ਸੰਘਰਸ਼ ਹੋਊਗਾ। ਇਹ ਸੰਘਰਸ਼ ਆ ਸਾਡਾ ਖੇਤੀਬਾੜੀ ਦਾ ਹਨਾ, ਕਿਸਾਨਾਂ ਦਾ, ਸਾਡੀ ਹੋਂਦ ਦਾ, ਸਾਡੀਆਂ ਨਸਲਾਂ ਦਾ, ਫਸਲਾਂ ਦਾ।
ਕਿਸਾਨੀ ਵਾਸਤੇ।
ਪਰ ਉਹ ਵੀ ਰਣਨੀਤੀ ਨਾਲ ਤਾਂ ਜਿੱਤ ਤਾਂ ਰਣਨੀਤੀ ਨਾਲ ਹੋਣਾ, ਜੇ ਆਪਾਂ ਸਿੱਧਾ ਆਏ ਜਾਵਾਂਗੇ ਨਹੀਂ ਜਿੱਤ ਹੋਣੀ। ਤਾਂ ਕਹਿੰਦੇ ਸੀ ਵੀ ਆਗੂਆਂ ਤੋਂ ਪਰਮਿਸ਼ਨ ਲੈ ਕੇ ਚੱਲਾਂਗੇ। ਬਾਈ, ਆਗੂਆਂ ਨੇ ਬਾਂਹ ਨਹੀਂ ਫੜਨੀ। ਇਹ ਅੱਗੇ ਨਾਲ ਆਪਣੇ ਨਾਲ ਪਹਿਲਾਂ ਗਦਾਰੀਆਂ ਹੋਈਆਂ, ਅੱਜ ਵੀ ਹੋਣਗੀਆਂ ਤੇ ਅੱਗੇ ਹੁੰਦੀਆਂ ਵੀ ਰਹਿਣਗੀਆਂ।
ਇਹ ਐਂ ਕਹਿਣਗੇ ਵੀ ਅਸੀਂ ਤਾਂ ਕਹੀ ਨਹੀਂ ਸੀ ਬਾਰਡਰ ਤੋੜਨਾ।
ਹਾਂ, ਜੇ ਅੱਜ ਬਾਰਡਰ ਟੁੱਟ ਵੀ ਜਾਂਦਾ, ਇਹ ਕਹਿੰਦੇ ਅਸੀਂ ਤੋੜਿਆ।
ਹਫ਼ਤਾ ਹੋ ਗਿਆ ਬਾਈ ਉਰੇ ਬੈਠੇ ਨੂੰ, ਠੀਕ ਆ? ਪਿੰਡੋਂ ਮੈਂ ਕੱਲਾ ਸੀ ਬਾਈ। ਮੈਂ ਹੁਣ ਸਿੱਧਾ ਕਹਿਣਾ ਬਾਈ, ਮੈਂ ਪਿੰਡ ਜਾਣਾ, ਮੈਂ ਨਾ ਇਹਨਾਂ ਪਿੱਛੇ ਲੜਾਂ, ਨਾ ਇਹਨਾਂ ਪਿੱਛੇ ਸ਼ਹੀਦ ਹੋਵਾਂ। ਬਾਈ, ਸਾਰੇ ਜਵਾਨਾਂ ਨੂੰ ਬੇਨਤੀ ਆ ਯਾਰ, ਲੜਨ ਵਾਲਿਆਂ ਨੂੰ, ਇਹਨਾਂ ਪਿੱਛੇ ਨਾ ਮਰੋ ਯਾਰ। ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰ ਇਹ ਖੜੇ।
ਇਹ ਸਾਨੂੰ ਹੁੱਲੜਬਾਜ਼ ਕਹਿ ਕੇ ਕਹਿੰਦੇ ਚਾਹੁੰਦੇ ਕੀ ਆ? ਅਸੀਂ ਲੜਨ ਵਾਲੇ ਆ, ਅਸੀਂ ਮਰਨ ਵਾਲੇ ਆ, ਅਸੀਂ ਸ਼ਹੀਦ ਹੋਣ ਵਾਲੇ ਇਹਨਾਂ ਪਿੱਛੇ। ਇਹ ਪਿੱਛੇ ਬਹਿ ਜਾਂਦੇ ਆ ਜਾ ਕੇ, ਅਸੀਂ ਮੂਹਰੇ ਕਿਉਂ? ਅਸੀਂ ਸਾਨੂੰ ਮਾਰਨ ਵਾਸਤੇ ਤੇ ਜਨਮਾਂ ਵਾਸਤੇ ਰੱਖਿਆ ਇਹਨਾਂ ਨੇ।
ਦੇਖ ਕੇ ਨਾਲ ਆਉਂਦੇ ਆ, ਖੜਦੇ
ਬਾਈ, ਮੈਂ ਬਾਈ ਆਪਣੇ ਬੰਦੇ ਇਧਰੋਂ ਆ ਕੇ ਆਗੂਆਂ ਦੇ ਚਮਚੇ ਮੈਨੂੰ ਕਹਿੰਦੇ ਆ, ਕਹਿੰਦੇ ਤੂੰ ਗਦਾਰ ਆ, ਤੂੰ ਹੁੱਲੜਬਾਜ਼ ਆ, ਤੈਂ ਲੋਕਾਂ ਦੇ ਪੁੱਤ ਮਰਵਾਏ ਆ। ਬਾਈ, ਉਹ ਮੇਰੇ ਯਾਰ ਸੀਗੇ ਜਿਹੜੇ ਮਰੇ ਆਗੇ ਸਾਰੇ, ਜਿਹੜੇ ਨੂੰ
ਸਾਡੇ ਭਰਾ ਮਰਾਉਣ ਦਾ ਸਾਨੂੰ ਸ਼ੌਂਕ ਨਹੀਂ ਚੜ੍ਹਿਆ। ਮੈਂ ਇਸੇ ਗੱਲੋਂ ਲੜੀ ਜਾਂਦਾ ਸੀ। ਮੈਂ ਇਹਨਾਂ ਨੂੰ ਇਹੀ ਗੱਲ ਕਹੀ ਸੀ, ਆਪਾਂ ਅੱਜ ਭਾਵੇਂ ਦੀ ਲੜ ਜਾਈਏ, ਭਾਵੇਂ ਦੀ ਆਪਣੇ ਕੋਈ ਮਾਰੇ, ਪਰ ਆਪਾਂ ਕਿਸੇ ਬੰਦੇ ਨੂੰ ਅੱਗੇ ਨਹੀਂ ਵਧਣ ਦੇਣਾ, ਕਿਉਂਕਿ ਸਾਨੂੰ ਪਤਾ ਵੀ ਸਾਡੇ ਨੌਜਵਾਨ ਸ਼ਹੀਦ ਹੋਣਗੇ।
ਬਾਈ, ਆਗੂਆਂ ਨੇ ਸਿੱਧਾ ਕਿਹਾ ਛੇ ਮੁੰਡੇ ਛੇ ਮੁੰਡੇ ਚੱਕ ਕੇ ਲੈ ਗਏ।
ਹੁਣ ਆ ਕੇ ਕੋਈ ਉਹ ਮੁੰਡਾ ਸ਼ਹੀਦ ਹੋ ਗਿਆ, ਦੇਖ ਲਓ ਆਗੂਆਂ ਦੇ ਆਪ ਹੀ ਵਿਚਾਰ
ਆਗੂ ਪਤਾ ਕੀ ਕਹਿੰਦੇ? ਆਗੂ ਕਹਿੰਦੇ ਹੁੱਲੜਬਾਜ਼ ਸੀ, ਲੈ ਗਏ ਤਾਂ ਲੈ ਗਏ। ਕਿਉਂ ਯਾਰ, ਉਹਨਾਂ ਨੂੰ ਟੌਰਚਰ ਨਹੀਂ ਕਰਨਗੇ?
ਛੇ ਮੁੰਡੇ ਲੈ ਕੇ ਜਾ ਕੇ
ਬਾਈ, ਛੇ ਮੁੰਡੇ ਚੱਕ ਕੇ ਲੈ ਗਏ ਯਾਰ ਉਹ।
ਅਸੀਂ ਪਤਾ ਕਿਹੜੀ ਗੱਲ ਤੋਂ ਡਰਦੇ ਸੀ ਜੇ ਅਸੀਂ ਇੱਥੇ ਖੜੇ ਸੀ?
ਸਾਡੇ ਨਾਲ ਦੇ ਸ਼ਹੀਦ ਹੋ ਗਏ ਬਾਈ।
ਇੱਕ ਮਿੰਟ, ਅਸੀਂ ਕਿਹੜੀ ਗੱਲ ਤੋਂ ਡਰਦੇ ਸੀ ਜੇ ਆਗੂ, ਅਸੀਂ ਇਹ ਗੱਲ ਤੋਂ ਡਰਦੇ ਸੀ ਜੇ ਅਸੀਂ ਹੱਕਾਂ ਲਈ ਬੈਠੇ ਆਂ ਵੀ ਸਾਡਾ ਮੋਰਚਾ ਨਾ ਪਾੜ ਜੇ ਕਿਤੇ। ਅਸੀਂ ਜੇ ਮੋਰਚਾ ਲਾਇਆ, ਅਸੀਂ ਹੱਕਾਂ ਲਈ ਲਾਇਆ, ਨਾ ਕਿ ਅਸੀਂ ਆਪਦੀਆਂ ਬੇਗੁਨਾਹ ਬੇਜਾਨਾਂ ਵੀ ਜਿਹੜੀਆਂ ਸਾਡੀਆਂ ਸ਼ਹੀਦੀਆਂ ਵੀ ਉਹ ਵਿਅਰਥ ਜਾਣ। ਬੇਵਜ੍ਹਾ ਸ਼ਹੀਦੀਆਂ ਵਾਸਤੇ ਨਹੀਂ ਅਸੀਂ ਆਏ। ਜੇ ਅਸੀਂ ਸ਼ਹੀਦੀਆਂ ਦੇਵਾਂਗੇ, ਸਾਡੀਆਂ ਸ਼ਹੀਦੀਆਂ ਦੇ ਮੁੱਲ ਪੈਣੇ ਚਾਹੀਦੇ ਆ। ਅਸੀਂ ਫੇਰ ਸ਼ਹੀਦੀਆਂ
ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਇਹ ਸਾਨੂੰ ਕਹਿੰਦੇ ਆ ਤੁਸੀਂ ਠੀਕ ਆ ਵੀ ਤੁਸੀਂ ਪੂਰੇ ਉਹ ਨਹੀਂ ਹੈਗੇ ਸਿੱਖ ਨਹੀਂ, ਤੁਹਾਨੇ ਦਾੜ੍ਹੀਆਂ ਕਟਾਈਆਂ। ਮੈਂ ਕਹਿੰਦਾ ਅੱਜ ਬਿਆਨ ਦਿੰਨਾ, 6 ਮਹੀਨਿਆਂ ਨੂੰ ਮਿਲ ਲਿਓ ਬਾਈ, ਗਾਤਰੇ ਸਮੇਤ ਮਿਲੂੰਗਾ। ਕਿਉਂ ਬਾਈ, ਮੇਰੀ ਗੱਲ ਸੁਣੋ।
ਇਹ ਮਿੱਥ ਰੱਖੀ ਆ, ਇਹ ਮਿੱਥ ਰੱਖੀ ਆ ਸੀ।
ਗੁਰੂ ਸਾਹਿਬ ਨੇ ਕਿਹਾ ਸੀ, ਮੈਨੂੰ ਬਾਣਾ ਨਹੀਂ, ਮੈਨੂੰ ਰਹਿਤ ਪਿਆਰੀ ਆ।
ਮੇਰੀ ਗੱਲ ਸੁਣੋ, ਆ ਚੱਕਿਆ ਨਾ, ਇਹ ਅਗਵਾਈ ਕਰਦਾ ਸਾਡੀ, ਨਾ ਕਿ ਅਗਵਾਈ ਕਰਦੇ ਆ ਇਹ ਜਿਹੜੇ ਸਾਨੂੰ ਕਹਿੰਦੇ ਗਦਾਰ, ਹੁੱਲੜਬਾਜ਼।
ਸਾਡੇ ਅੰਦਰ ਰਹਿਤ ਆ ਬਾਈ।
ਆ ਬਾਜਾਂ ਵਾਲਾ ਨਿਸ਼ਾਨ ਸਾਡੀ ਅਗਵਾਈ ਕਰਦਾ।
ਜਿਹਦੇ ਕੋਲੇ ਕੇਸਰੀ ਝੰਡਾ,
ਆਹ ਕਿਰਪਾਨਾਂ ਨੇ ਨਾ, ਆਹ ਕਿਰਪਾਨਾਂ ਨੇ ਅੱਜ ਤੱਕ ਸਾਨੂੰ ਇਹੀ ਸਿਖਾਇਆ, ਲੜਨਾ, ਮਰਨਾ, ਸ਼ਹੀਦੀਆਂ।
ਜਿਹਨੇ ਦਮਾਲੇ
ਜੇ ਅਸੀਂ ਇਹ ਕਿਰਪਾਨਾਂ ਚੱਕ ਕੇ ਖੜਦੇ ਆ, ਫੇਰ ਹੀ ਅਸੀਂ ਹੱਕ ਲੈ ਸਕਦੇ ਹਾਂ। ਨਹੀਂ ਨਾ ਅਸੀਂ ਪੀਸਫੁਲੀ ਹੱਕ ਲੈ ਸਕੀਏ, ਨਾ ਅੱਜ ਤੱਕ ਪੀਸਫੁਲੀ ਮਿਲਿਆ ਸਾਨੂੰ, ਕਿਉਂਕਿ ਅੱਜ ਦਾ ਇਤਿਹਾਸ, ਕੋਈ ਪੁਰਾਣਾ ਇਤਿਹਾਸ ਚੱਕ ਲਓ। ਜੇ ਮੈਨੂੰ ਬੰਦਾ ਆ ਕੇ ਕਹੇ ਤੂੰ।